ਘਰੇ ਤਾਂ ਕੋਈ ਦਿੰਦਾ ਹੀ ਨਹੀਂ ਹੈਗਾ।
ਇੱਥੇ ਹੀ ਹੋਣੇ, ਚੱਲ ਆ ਜਾ ਅੰਦਰ ਤਾਂ ਆ ਜਾ।
ਦੇਖਦੇ ਆ ਬਾਪੂ, ਬਾਪੂ ਵੀ ਨਹੀਂ ਦਿਸਦਾ ਹੈਗਾ।
ਲੈ ਹੋ ਪਿਆ ਬਾਪੂ ਤਾਂ। ਬਾਪੂ, ਸਤਿ ਸ੍ਰੀ ਅਕਾਲ ਬਾਪੂ।
ਬਾਪੂ
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਬੈਠੋ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਹਾਂਜੀ ਹਾਂਜੀ ਬਾਈ, ਤੁਸੀਂ ਦੱਸੋ?
ਬਾਕੀ ਸਾਰੇ ਠੀਕ ਹੈ ਪਰਿਵਾਰ?
ਹਾਂਜੀ ਠੀਕ ਆ।
ਬੈ- ਹੋਰ ਭਾਈ ਸਾਰੇ ਖੈਰ ਸੁੱਖ ਹੈਗੀ?
ਹਾਂ ਬਾਪੂ ਠੀਕ ਆ ਸਾਰੇ, ਹੋਰ ਤੁਸੀਂ ਦੱਸੋ?
ਪ੍ਰਾਹੁਣੇ ਨੇ ਆਏ ਨਾਲ?
ਬਾਪੂ ਤਾਂ ਕੰਮਾਂ ਤੇ ਗਏ ਹੋਏ ਨੇਗੇ।
ਅੱਛਾ, ਫਿਰ ਹੁਣ ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣਾਗਾ।
ਨਾ ਕੋਈ ਨਾ ਬਾਪੂ, ਪਾਣੀ ਤਾਂ ਰਹਿਣ ਦੋ।
ਨਹੀਂ ਨਹੀਂ ਬਾਪੂ, ਪਾਣੀ ਤਾਂ ਰਹਿਣ ਦੇ, ਪੀ ਕੇ ਆਏ ਸੀ ਅਸੀਂ।
ਫਿਰ ਚਾਹ ਬਣਾ ਲੈਣੇ ਪੁੱਤ ਆਪਾਂ।
ਨਾ ਕੋਈ ਨਾ, ਫੇਰ ਬਣਾ ਲਾਂਗੇ ਚਾਹ ਤਾਂ।
ਅੱਛਾ, ਹੋਰ ਦੱਸੋ, ਘਰ ਪਰਿਵਾਰ ਠੀਕ ਹੈ?
ਹੂੰ।
ਕੰਮਕਾਰ ਵਧੀਆ ਚੱਲੀ ਜਾਂਦੇ ਨੇ ਤੁਹਾਡੇ?
ਹਾਂ ਹਾਂ ਵਧੀਆ। ਪਹਿਲਾਂ ਤਾਂ ਐਂ ਦੱਸੋ ਕਿੱਧਰ ਗਏ ਸਾਰੇ, ਕੋਈ ਘਰੇ ਦਿਖ ਨਹੀਂ ਰਿਹਾ ਹੈਗਾ।
ਘਰ ਦਾ ਤਾਂ ਕੁਛ ਨਾ ਪੁੱਛੋ ਪੁੱਤ, ਘਰ ਬਾਰੇ ਤਾਂ ਬਹੁਤ ਮੰਦੇ ਹਾਲ ਨੇ।
ਬਾਪੂ ਨਾ ਲੱਕੀ ਦੀਂਦਾ ਨਾ ਭਾਗ ਵੀਰਾ ਦੀਂਦਾ, ਕਿੱਥੇ ਗਏ ਸਰ?
ਭਾਗ ਇੱਥੇ ਕੰਮ ਕਰੀ ਜਾਂਦਾ, ਲੱਕੀ ਬਾਰੇ ਤਾਂ ਕੁਛ ਵੀ ਨਾ ਪੁੱਛੋ ਪੁੱਤ।
ਕਿਉਂ, ਕੀ ਹੋ ਗਿਆ?
ਉਹਨੇ ਆਪਦੇ ਯਾਰਾਂ ਦੋਸਤਾਂ ਦੀ ਚੱਕ ਚਾ ਕੇ ਦੋ ਕਿੱਲੇ ਜ਼ਮੀਨ ਬਕਿਆਤੀ।
ਐ ਕਿਵੇਂ ਬਾਪੂ, ਤੂੰ ਜ਼ਮੀਨ ਵੇਚਣ ਦੇਤੀ ਉਹਨੂੰ?
ਕੀ ਕਰਾਂ ਪੁੱਤ, ਜਦੋਂ ਮੇਰੇ ਗਲ ਨੂੰ ਪੈ ਗਿਆ।
ਅੱਛਾ ਬਾਪੂ ਆਹ ਗੱਲ ਆ। ਦੇਖ ਲਓ ਤੁਹਾਡੇ ਆਇਆ ਨਾ ਉਹੀ ਪੁੱਤ ਕੰਮ ਜਿਹਨੂੰ ਤੁਸੀਂ ਮਾੜਾ ਸਮਝਦੇ ਸੀਗੇ।
ਹਾਂ ਪੁੱਤ, ਮੈਂ ਉਹਨੂੰ ਬਹੁਤ ਮਾੜਾ ਸਮਝਦਾ ਸੀਗਾ। ਬਸ ਪੁੱਤ, ਇੱਕ ਸਿਖਾਤਾ ਵੀ ਬੰਦੇ ਨੂੰ ਆਪਣੀ ਔਕਾਤ ਦੇ ਵਿੱਚ ਰਹਿਣਾ ਚਾਹੀਦਾ। ਐਡਾ ਵੱਡਾ ਨਹੁਰਾ ਪਾਤਾ, ਇਹਦੇ ਨਹੀਂ ਹਲੇ ਕੋਈ ਲੋਨ ਭਰਿਆ ਗਿਆ, ਬੈਂਕ ਵਾਲੇ ਆਉਂਦੇ ਨੇਗੇ।
ਕਿਉਂ ਬਾਪੂ, ਲੱਕੀ ਦਾ ਫਿਰ ਕੁਝ ਪਤਾ ਲੱਗਿਆ ਨਹੀਂ?
ਪੁੱਤ ਬਹੁਤ ਖਬਰਾਂ ਲਾਈਆਂ, ਥਾਣੇ 'ਚ ਵੀ ਕੰਪਲੇਂਟ ਲਿਖਾਈ, ਕੋਈ ਉਹਦਾ ਪਤਾ ਸਤਾ ਨਹੀਂ ਲੱਗਿਆ।
ਬਾਪੂ ਇੰਨਾ ਕੁਝ ਹੋ ਗਿਆ, ਤੂੰ ਸਾਨੂੰ ਦੱਸਿਆ ਵੀ ਨਹੀਂ ਹੈਗਾ।
ਪੁੱਤ ਮੈਂ ਤੁਹਾਨੂੰ ਕਿਵੇਂ ਦੱਸਦਾ, ਮੈਂ ਤਾਂ ਪਹਿਲਾਂ ਹੀ ਉਲਝਿਆ ਬੈਠਾ ਸੀਗਾ ਇੱਥੇ।
ਕਿਉਂ ਬਾਪੂ?
ਫਿਰ ਵੀ ਬਾਪੂ।
ਪੁੱਤ ਮੈਂ ਤਾਂ ਪਹਿਲਾਂ ਹੀ ਦੁਖੀ ਸੀਗਾ, ਮੈਂ ਤੁਹਾਨੂੰ ਕਾਹਦੇ ਵਾਸਤੇ ਦੁਖੀ ਕਰਨਾ ਸੀਗਾ।
ਫੇਰ ਵੀ ਬਾਪੂ ਇੱਕ ਵਾਰੀ ਥੋੜਾ ਦੱਸਣ ਦਾ ਫਰਜ਼ ਤਾਂ ਹੈਗਾ ਸੀ ਸਾਨੂੰ ਵੀ ਇਹ ਕੁਛ ਹੋ ਗਿਆ ਮੇਰੇ ਨਾਲ।
ਕੀ ਦੱਸਦਾ ਪੁੱਤ, ਮੈਂ ਤੁਹਾਨੂੰ ਤੰਗ ਨਹੀਂ ਕੀ- ਕਰਨਾ ਚਾਹੁੰਦਾ ਸੀਗਾ ਵੀ ਕੱਲ੍ਹ ਨੂੰ ਤੁਹਾਨੂੰ ਪ੍ਰਾਹੁਣੇ ਮਿਹਣੇ ਦਿੰਦੇ ਵੀ ਤੇਰੇ ਪਿਓ ਤੇ ਕਰਜ਼ਾ ਗਾ, ਤੇਰਾ ਭਾਈ ਨਸ਼ੇੜੀ ਹੈਗਾ। ਮੈਂ ਇਸ ਕਰਕੇ ਤੁਹਾਨੂੰ ਦੱਸਿਆ ਨੀ ਗਾ।
ਲੈ ਬਾਪੂ, ਤੂੰ ਸਾਨੂੰ ਦੱਸਦਾ ਤਾਂ ਸਹੀ, ਨਾਲੇ ਉਹ ਏਦਾਂ ਦੇ ਨਹੀਂ ਹੈਗੇ, ਉਹ ਵੀ ਦੁੱਖ 'ਚ ਖੜਨ ਵਾਲੇ ਹੈਗੇ। ਤੂੰ ਸਾਨੂੰ ਤਾਂ ਦੱਸਦਾ, ਧੀਆਂ ਹੀ ਦੁੱਖ 'ਚ ਖੜਦੀਆਂ ਹੁੰਦੀਆਂ, ਹੋਰ ਬਗਾਨੇ ਖੜਦੇ ਹੁੰਦੇ ਹੈਗੇ।
ਉਹ
ਚੱਲ ਛੱਡ ਬਾਪੂ ਸਾਰੀਆਂ ਗੱਲਾਂ, ਹੁਣ ਤੂੰ ਮੈਨੂੰ ਐਂ ਦੱਸ, ਭਾਗ ਵੀਰਾ ਕਿੱਥੇ ਆ?
ਆ ਕੱਖ ਪਾਈ ਜਾਂਦਾ ਹੋਊਗਾ ਉੱਥੇ।
ਚੱਲ ਬਾਪੂ, ਅਸੀਂ ਉਹਨੂੰ ਵੀ ਮਿਲੇ ਆਉਨੇ ਆਂਗੇ ਜਾ ਕੇ।
ਬੋਲ ਮਾਰ ਲਾ ਨੂੰ ਉਹਨੂੰ।
ਚੱਲ ਬਾਪੂ ਅਸੀਂ ਹੁਣ।
ਨਹੀਂ ਬਾਪੂ, ਉਹ ਕੰਮ ਕਰਦਾ ਹੋਣਾ, ਅਸੀਂ ਉੱਥੇ ਹੀ ਮਿਲੇ ਆਉਨੇ ਆ ਜਾ ਕੇ।
ਚਲੋ ਉੱਥੇ ਮਿਲਿਓ ਫਿਰ ਉਹਨੂੰ ਜਾ ਕੇ।
ਸਤਿ ਸ਼੍ਰੀ ਅਕਾਲ ਭਾਗ ਵੀਰੇ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਬਈ?
ਹਾਂ, ਠੀਕ ਹੈ ਬਈ।
ਹਾਂ ਹਾਂ ਵਧੀਆ, ਤੁਸੀਂ ਦੱਸੋ?
ਕਦੋਂ ਆਈਆਂ ਸੀ?
ਹੁਣੇ ਆਏ ਸੀਗੇ।
ਹੁਣੀ ਆਈਆਂ ਸੀ ਵੀਰੇ।
ਅੱਛਾ, ਹੋ ਠੀਕ ਰਹਿੰਦੇ ਹੋ?
ਹੂੰ।
ਚਲੋ ਇੱਕ ਮਿੰਟ। ਹੋ ਠੀਕ ਰਹਿੰਦੇ ਹੋ ਬਈ?
ਹਾਂਜੀ ਵੀਰੇ ਵਧੀਆ। ਹੈ ਵੀਰੇ, ਇੰਨਾ ਕੁਝ ਹੋ ਗਿਆ, ਸਾਨੂੰ ਦੱਸਿਆ ਹੀ ਨਹੀਂ ਹੈਗਾ ਤੁਸੀਂ ਨੇ।
ਬਸ ਬਾਪੂ ਨੇ ਦੱਸਣ ਨਹੀਂ ਦਿੱਤਾ ਬਈ।
ਫਿਰ ਵੀ ਇਹ ਤੁਹਾਡੇ ਲੱਗਦੀਆਂ ਨਹੀਂ ਹੈਗੀਆਂ ਕੁਛ।
ਬਾਪੂ ਕਹਿੰਦਾ ਸੋਨੂੰ ਵੀ ਸੋਨੂੰ ਕਾਹਦੇ ਵਾਸਤੇ ਦੁਖੀ ਕਰਨਾਗਾ।
ਤੂੰ ਤਾਂ ਸਾਨੂੰ ਜਮਾਂ ਪਰਾਇਆ ਕਰਤਾ।
ਨਾ ਨਾ, ਪਰਾਇਆ ਤਾਂ ਕਾਹਨੂੰ ਕਰਿਆ ਬਾਈ। ਹੂੰ ਬਾਪੂ ਕਹਿੰਦਾ ਕਾਹਨੂੰ ਦੁਖੀ ਕਰਨਾਗਾ, ਵੀ ਆਪਾਂ ਤਾਂ ਹੈਗੇ ਦੁਖੀ ਆ, ਚੱਲ ਜਿਹੜੇ ਹੈਗੇ ਆਗੇ, ਵੀ ਕੁੜੀਆਂ ਨੂੰ ਕਾਹਨੂੰ ਕਾਹਦੇ ਵਾਸਤੇ ਦੁੱਖ ਦੇਣਾ।
ਵੀਰੇ, ਇੱਕ ਵਾਰੀ ਤਾਂ ਸਾਨੂੰ ਦੱਸ ਦੇ ਫੋਨ ਲਾ ਕੇ ਵੀ ਇੰਨਾ ਕੁਛ ਤੁਹਾਡੇ ਨਾਲ ਹੋ ਰਿਹਾਗਾ, ਅਸੀਂ ਆਉਂਦੀਆਂ।
ਚੱਲ ਚੱਲ ਕੋਈ ਨਹੀਂ, ਹੁਣ ਆ ਗਈਆਂ ਤੁਸੀਂ, ਬਾਪੂ ਨਾਲ ਦੁੱਖ ਵੰਡਾਓ, ਕੋਈ ਨਹੀਂ। ਮੈਂ ਬਥੇਰਾ ਸਮਝਾਉਣਾ ਰਹਿੰਦਾ ਬਾਪੂ ਨੂੰ ਵੀ ਕੋਈ ਨਹੀਂ, ਮੈਂ ਹੈਗਾ ਗਾ, ਟੈਨਸ਼ਨ ਨਾ ਲੈ। ਪਰ ਲੱਕੀ ਨੂੰ ਬਹੁਤ ਪਾਲਿਆ ਅਸੀਂ, ਕਿਤੇ ਵੀ ਨਹੀਂ ਮਿਲਿਆ ਉਹ।
ਫਿਰ ਵੀਰੇ ਇੰਨਾ ਕੁਛ ਹੋ ਗਿਆ, ਤੁਹਾਡਾ ਫਰਜ਼ ਹੀ ਸਾਨੂੰ ਇੱਕ ਵਾਰੀ ਦੱਸਣ ਦਾ।
ਮੈਨੂੰ ਬਾਪੂ ਨੇ ਨਹੀਂ ਦੱਸਣ ਦਿੱਤਾ ਬਸ, ਤੈਨੂੰ ਪਤਾ ਤਾਂ ਹੈਗਾ ਬਾਪੂ ਦਾ ਸੁਭਾਅ ਦਾ। ਚੱਲ ਛੱਡੋ, ਕੋਈ ਨਹੀਂ, ਚਾਹ ਪਾਣੀ ਪੀ ਲਿਆ? ਚਲੋ ਆ ਜਾਓ ਫਿਰ, ਆਜੋ ਚਾਹ ਪੀਨੇ ਆ।
ਨਹੀਂ, ਹੈ ਤਾਂ ਨਹੀਂ ਪਈ।
ਲੈ ਕੁਰਸੀਆਂ ਲੈ ਲਓ, ਬਾਪੂ ਲੋ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣਾ।
ਬਈ ਭਾਗ, ਮੈਂ ਬਣਾ ਲੈਣੀ ਆ ਚਾਹ।
ਬਸ ਭੈਣੇ ਕੋਈ ਨਹੀਂ, ਦੋ ਮਿੰਟਾਂ 'ਚ ਬਣਾ ਲਿਆ ਬਸ ਮੈਂ। ਹਲੋ ਭੈਣੇ ਚਾਹ ਲੈ, ਭੈਣੇ ਚੱਕੋ, ਬਾਪੂ ਲੈ।
ਉਹ ਕੁੜੀਆਂ ਨੂੰ ਪਿਆ ਦਿੰਦਾ ਪਹਿਲਾਂ।
ਫੜਾਤੀ ਕੁੜੀਆਂ ਨੂੰ ਤਾਂ ਲੈ।
ਪਾ ਬਾਟੀ ਪਾ ਦੇ ਮੈਨੂੰ, ਆ ਕੱਪਾਂ ਕੁੱਪਾਂ ਜਿਹੀਆਂ ਚ ਨਹੀਂ ਮੈਥੋਂ ਪੀਤੀ ਜਾਂਦੀ।
ਇਹਦੇ 'ਚ ਕੀ ਹੁੰਦਾ ਗਾ? ਲੈ।
ਬਾਪੀ ਲੈ ਤੂੰ ਵੀ।
ਪੀਣਾ ਮੈਂ ਤਾਂ ਉੱਥੇ ਬਹਿਣਾ ਠੰਡੀ ਤੇ।
ਉਹ ਇੱਥੇ ਹੀ ਬਹਿ ਜਾ ਹੁਣ, ਇੱਥੇ ਹੀ
ਕੋਈ ਨਹੀਂ, ਮੈਂ ਤਾਂ ਇੱਥੇ ਬੈਠੂੰਗਾ,
ਬਹਿ ਜਾ ਭਾਈ।
ਪਰ ਮੈਨੂੰ ਆਦਤ ਹੀ ਨਹੀਂ ਤੇਰੇ ਬਰਾਬਰ ਬਹਿਣ ਦੀ।
ਲੈ, ਬੋਲ ਮਾਰ ਕੇ ਲਿਆਉਣਾ ਮੈਂ। ਸਾਰਾ ਦਿਨ ਖੱਪੀ ਜਾਂਦਾ ਰਹਿੰਦਾ, ਸੁੱਖ ਦਾ ਸਾਹ ਕਿਸੇ ਵੇਲੇ ਨਹੀਂ ਲੈਂਦਾ, ਬਹਿ ਕੇ ਦੇਖਿਆ ਕਦੇ।
ਉਹ ਪੁੱਤ ਭਾਗ,
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ। ਉਹ ਤੇਰੇ ਤੇਰੇ ਪਿਓ ਨੇ ਇੰਨਾ ਲੋਨ ਕਰਾ ਕੇ ਤੈਨੂੰ ਇੰਨਾ ਮਾਲ ਪਸ਼ੂ ਲੈ ਕੇ ਦੇਤਾ, ਸਾਰਾ ਦਿਨ ਖੱਪੀ ਇਹਨਾਂ ਨੂੰ ਕਹਦੇ ਕੋਈ ਸੀਰੀ ਲਾ ਲਓ।
ਕਿਵੇਂ ਆ? ਚਲ ਕੋਈ ਨਹੀਂ, ਕੰਮ ਤਾਂ ਬੰਦੇ ਦੇ ਕਰਮ ਨੇ।
ਕਰਮ ਤਾਂ ਹੈਗੇ ਨੇ, ਸਾਰਾ ਦਿਨ ਖੱਪੀ ਜਾਂਦਾ। ਮੈਂ ਤਾਂ ਜਦੋਂ ਆਉਣਾ ਤੈਨੂੰ ਐਂ ਦੇਖਦਾ ਵੀ ਖੱਪੀ ਜਾਂਦਾ ਰਹਿਣਾ, ਕਿਸੇ ਟਾਈਮ ਨਹੀਂ ਦਮ ਲੈਂਦਾ, ਕਿਸੇ ਟਾਈਮ ਨਹੀਂ ਦਮ ਲੈਂਦਾ।
ਚ- ਪਹਿਲਾਂ ਵੀ ਦੇਖਿਆ ਚਾਚਾ ਮੈਂ ਹੀ ਕਰਦਾ ਸੀਗਾ, ਹੂੰ ਹੁਣ ਵੀ ਕਰੀ ਜਾਂਦਾ। ਹੁਣ ਲੱਕੀ ਤਾਂ ਮੁੜ ਕੇ ਇੱਥੇ ਆਈ ਨਹੀਂਗਾ, ਉਹਦਾ ਨਾਂ ਆਇਆ ਘਰੇ ਵਾਪਸ।
ਅੱਛਾ, ਉਹਨੂੰ ਵੀ ਚੰਬਲਾਇਆ, ਉਸੇ ਨਹੀਂ ਚੰਬਲਾਇਆ, ਤੈਨੂੰ ਖਪਾਈ ਜਾਂਦਾ ਸਾਰਾ ਦਿਨ, ਤਾਂ ਤਾਂ ਤੇ ਸੁੱਖ ਪਊਗਾ ਇਹ।
ਹੋਰ ਫਿਰ
ਚੱਲ ਧਰ ਫੋੜਾ ਜਾ, ਚਾਹ ਪਿਆ ਕੇ ਲਿਆਵਾਂ ਤੈਨੂੰ। ਚੱਲ ਮੇਰਾ ਪੁੱਤ,
ਚਲ ਕੋਈ ਨਹੀਂ ਚਾਚਾ, ਕੰਮ ਤਾਂ ਬੰਦੇ ਦੇ ਕਰਮ ਨੇ।
ਚਾਹ ਪਿਆ ਕੇ ਲਿਆਵਾਂ ਤੈਨੂੰ, ਸੁੱਖ ਦਾ ਸਾਹ ਲੈ ਲਿਆ ਕਰ ਕਦੇ। ਲੈ ਤੂੰ ਚਾਹ ਪਾ, ਮੈਂ ਮੰਜਾ ਲੈ ਕੇ ਆਉਣਾ।
ਉਹ ਮੰਜੇ ਨੂੰ ਕੀ ਆ ਚਾਚਾ, ਬਸ ਐਂ ਆ ਜਾ। ਹੋਰ ਫਿਰ
ਹੁਣ ਤੇਰੇ ਪਿਓ ਤੇਰੇ ਪਿਓ ਤੋਂ ਜ਼ਮੀਨ ਜਮੂਨ ਨਾਂ ਲਵਾ ਲਾ।
ਬਸ ਜ਼ਮੀਨ ਦਾ ਕੀ ਚਾਚਾ, ਲਾਉਣੀ ਹੋਈ ਲਾ ਦੂਗਾ, ਨਹੀਂ ਕਿਹੜਾ ਨਾਲ ਜਾਣੀ ਇਹ।
ਉਹ ਨਾਲ ਤਾਂ ਨਹੀਂ ਜਾਣੀ, ਤੂੰ ਤੇਰਾ ਵਿਆਹ ਵੂਹ ਵੀ ਕਰਾਂਗੇ ਗੱਲ ਆ, ਜ਼ਮੀਨ ਦੇ ਸਿਰ ਤੇ ਕਰੂ ਵਿਆਹ ਵੀ ਤੇਰਾ ਕੋਈ।
ਜਿਵੇਂ ਪਰਮਾਤਮਾ ਨੇ ਮੇਰੇ ਕਰਮਾਂ 'ਚ ਲਿਖਿਆ ਬਸ ਭੋਗੀ ਜਾਣਾ ਹੈ। ਦੁੱਖ ਸੁੱਖ ਲਿਖਿਆ ਜਿਵੇਂ ਪਰਮਾਤਮਾ ਨੇ ਮੇਰੇ।
ਉਹ ਕਿਸੇ ਪਾਸੋਂ ਨਿਕਲਿਆ ਹੋਇਆ, ਉਹ ਆ ਗਿਆ ਨਸ਼ੇੜੀ ਕਿਸੇ ਪਾਸੋਂ, ਸਾਰੀ ਤੇਰੀ ਜ਼ਮੀਨ ਵੇਚ ਦੂਗਾ ਉਹ। ਹੈਂ, ਜੇ ਉਹਨੂੰ ਕੁਛ ਹੋ ਗਿਆ ਤੇਰੇ ਪਿਓ ਨੂੰ, ਕੁੜੀਆਂ ਗਾਹਾਂ ਉਹ ਕਰ ਜਾਣਗੀਆਂ, ਹਿੱਸਾ ਬਣਾਉਣਗੀਆਂ।
ਮੈਂ ਤਾਂ ਸਰ ਮੈਂ ਤਾਂ ਸਾਰਾ ਬਸ ਉਹ ਕੰਮ ਨੂੰ ਆਪਦਾ ਪੂਜਾ ਮੰਨਦਾ ਸਭ ਕੁਛ, ਹੂੰ ਵੀ ਕਦੇ ਤਾਂ ਪਰਮਾਤਮਾ ਸੁਣੂ ਚੱਲ ਮੇਰੀ।
ਇਕੱਲਾ ਕੰਮ ਹੀ ਤਾਂ ਨਹੀਂ ਜਾਣਾ, ਹੋਰ ਵੀ ਜ਼ਿੰਦਗੀ ਆਪਦੀ ਗਾਹਾਂ ਉਹ ਕਰਨੀ ਆ।
ਚੱਲ ਕੋਈ ਨਹੀਂ,
ਚੱਲ ਮੈਂ ਖੇਤ ਜਾਵਾਂ, ਭਾਂਡੇ ਉੱਥੇ ਧਰਦੀ, ਮੈਂ ਆ ਕੇ ਮਾਂਜੂਗਾ।
ਚੰਗਾ ਮੈਂ ਵੀ ਟੋਕਾ ਕਰਦਾ ਚਾਚਾ।
ਖੱਪੀ ਚੱਲ, ਤੇਰੇ ਕਰਮਾਂ 'ਚ ਸੁੱਖ ਤਾਂ ਹੈ ਨਹੀਂ, ਇਹੀ ਕੰਮ ਕਰਨਾ ਤੂੰ ਤਾਂ, ਤੇਰੇ ਕਰਮਾਂ 'ਚ ਸੁੱਖ ਨਹੀਂ ਹੈਗਾ।
ਉਹ ਸੱਚ ਚਾਚਾ ਭਾਂਡੇ ਕਹਿ ਕੇ ਗਿਆ ਸੀ ਚੱਕਣ ਨੂੰ। ਊਂ ਤਾਂ ਚਾਚਾ ਕਹਿੰਦਾ ਤਾਂ ਸਹੀ ਹੈ, ਐਵੇਂ ਹੀ ਖੱਪੀ ਜਾਂਦਾ ਮੈਂ। ਆਪ ਤਾਂ ਬਾਪੂ ਮੌਜਾਂ ਨਾਲ ਮੰਜੇ ਤੇ ਪਿਆ ਰਹਿੰਦਾ ਗਾ। ਮੇਰੇ ਤਾਂ ਨੌਕਰਾਂ ਨਾਲੋਂ ਵੀ ਬੁਰਾ ਹਾਲ ਹੈ, ਹਿੱਸਾ ਤਾਂ ਬਰਾਬਰ ਦਾ ਬਣਦਾ। ਐਵੇਂ ਹੀ ਖੱਪੀ ਜਾਂਦਾ ਰਹਿੰਦਾ। ਹੂੰ, ਕਿੰਨੇ ਸਾਲ ਹੋ ਗਏ ਖੱਪਦੇ ਨੂੰ। ਲੈ ਹੁਣ ਮੈਂ ਦੱਸਦਾ ਤੈਨੂੰ ਫਿਰ ਔਕਾਤ ਸਿੰਘਾ, ਤੇਰੀ ਔਕਾਤ ਕੀ ਹੈ। ਹੁਣ ਮੈਨੂੰ ਆਪਦੀ ਔਕਾਤ ਦਿਖਾਉਣੀ ਪਊ।
ਔਕਾਤ ਸਿੰਘ
ਹਾਂ ਭਾਈ, ਕੌਣ?
ਬੈਂਕ ਵੱਲੋਂ ਹੈ ਜੀ।
ਅੱਛਾ, ਪਹਿਲਾਂ ਕੋਈ ਹੋਰ ਆਇਆ ਸੀ, ਹੁਣ ਤੂੰ ਆਏਗਾ?
ਨਹੀਂ ਜੀ, ਉਹਨਾਂ ਦੀ ਬਦਲੀ ਹੋ ਗਈ।
ਅੱਛਾ, ਹਾਂ ਭਾਈ ਦੱਸੋ।
ਤੇ ਆਪਣੇ ਕਿਸ਼ਤਾਂ ਰਹਿੰਦੀਆਂ ਨੇ ਜੀ।
ਕੋਈ ਨਾ ਭਰਾਂਗੇ ਭਾਈ, ਫਸਲ ਫੁਸਲ ਆ ਜਾਣ ਦੇ ਕੋਈ।
ਕੁਰਕੀ ਦੇ ਆਰਡਰ ਆਏ ਪਏ ਨੇ ਤੁਹਾਡੇ ਜੀ।
ਐ ਕੁਰਕੀ ਦੇ ਕਿਵੇਂ ਆ ਗਏ?
ਕੁਰਕੀ ਦੇ ਆ ਗਏ, ਤੁਸੀਂ ਕਿਸ਼ਤਾਂ ਭਰੀਆਂ ਨਹੀਂ, ਕਿਸ਼ਤਾਂ ਤੁਹਾਡੇ ਸਿਰ ਵਿਆਜ ਤੇ ਵਿਆਜ ਚੜੀ ਜਾਂਦਾ ਜੀ।
ਉਹ ਭਰਾਂਗੇ ਭਾਈ, ਭਰਾਂਗੇ ਹੁਣ।
ਔਕਾਤ ਸਿੰਘ ਜੀ, ਦਸ ਲੱਖ ਦਾ ਲੋਨ ਆ ਤੁਹਾਡਾ ਜੀ, ਜਿਹੜੇ ਸਿਰਫ ਕੁੱਲ ਦੋ ਕਿਸ਼ਤਾਂ ਭਰੀਆਂ ਹੋਈਆਂ ਨੇ ਜੀ।
ਦਸ ਲੱਖ ਕਿਵੇਂ ਹੋ ਗਿਆ?
ਕਿਵੇਂ ਹੋ ਗਏ? ਤੁਸੀਂ ਚੱਕਿਆ ਜੀ ਲੋਨ ਲਿਆਗਾ ਤੁਸੀਂ ਨੌਰੇ ਦਾ ਜੀ।
ਕਿਸ਼ਤਾਂ ਤਾਂ ਅਸੀਂ ਭਰਦੇ ਰਹੇ ਆ ਭਾਈ।
ਦੋ ਕਿਸ਼ਤਾਂ ਭਰੀਆਂ ਹੋਈਆਂ, ਆਹ ਦੇਖ ਲਓ ਜੀ, ਚੌਵੀ ਚੌਵੀ ਮਾਰਚ ਤੋਂ ਬਾਅਦ ਤੁਹਾਡੀ ਕਿਸ਼ਤ ਨਹੀਂ ਆਈ ਹੋਈ।
ਸਾਡੀ ਇੱਕ ਕਿਸ਼ਤ ਟੁੱਟੀ ਆ ਭਾਈ।
ਇੱਕ ਨਹੀਂ ਸੁਣਿਆ, ਸਾਰੇ ਕਿਸ਼ਤਾਂ ਪਈਆਂ ਨੇ ਜੀ। ਦੋ ਹਜ਼ਾਰ ਚੌਵੀ ਤੋਂ ਬਾਅਦ ਤੁਹਾਡੀ ਮਾਰਚ ਤੋਂ ਬਾਅਦ ਤੁਹਾਡੀ ਕਿਸ਼ਤ ਨਹੀਂ ਭਰੀ ਹੋਈ ਹੋਰ। ਤੋਂ ਬਾਅਦ ਦੇ ਵਿੱਚ ਤੀਜੀ ਕਿਸ਼ਤ ਟੁੱਟੂ, ਹੁਣ ਤੁਹਾਨੂੰ ਕੁਰਕੀ ਦੇ ਆਰਡਰ ਨਿਕਲਣਗੇ। ਤੁਹਾਨੂੰ ਮੈਂ ਤਾਂ ਕਰਕੇ ਕਹਿਣਾ ਹੈ ਜੀ।
ਐ ਕਿਵੇਂ ਕੁਰਕੀ ਦੇ ਆਰਡਰ ਨਿਕਲਣਗੇ?
ਔਕਾਤ ਸਿੰਘ ਜੀ, ਗੱਲ ਨੂੰ ਸਮਝੋ, ਕੋਰਟ ਦੇ ਆਰਡਰ ਹੋ ਜਾਣਗੇ, ਕੱਲ ਨੂੰ ਤੁਹਾਨੂੰ ਉੱਥੇ ਪੋਸਟਰ ਲਾ ਦੇਣਗੇ, ਤੁਹਾਡੀ ਜ਼ਮੀਨ ਦੀ ਕੁਰਕੀ ਆ ਜਾਣੀ ਹੈ। ਤੁਸੀਂ ਕਿਸ਼ਤਾਂ ਪ੍ਰੋਪਰ ਭਰੀਆਂ ਨਹੀਂ ਹੈਗੀਆਂ, ਕਿਸ਼ਤਾਂ ਤੁਹਾਡੇ ਸਿਰ ਟੁੱਟ ਗਈਆਂ।
ਉਹ ਭਾਈ ਫਸਲ ਆ ਜਾਣ ਦੇ, ਸਾਰੇ ਭਰ ਦਾਂਗੇ ਪੈਸੇ।
ਤਿੰਨ ਫਸਲਾਂ ਟੱਪ ਚੁੱਕੀਆਂ ਨੇ ਜੀ।
ਕੋਈ ਨਾ ਫਸਲ ਆ ਜਾਣੇ, ਕੋਈ ਚੰਗੀ ਫਸਲ ਨਿਕਲਣ ਦੇ, ਸਾਰੀ ਭਰ ਦਾਂਗੇ।
ਦੇਖੋ ਜੀ, ਅਸੀਂ ਤਾਂ ਮੁਲਾਜ਼ਮ ਆ, ਅਸੀਂ ਤਾਂ ਜਾ ਕੇ ਲਿਖ ਕੇ ਦੇ ਦੇਣਾ। ਕੱਲ ਨੂੰ ਤੁਹਾਡੀ ਕੁਰਕੀ ਦੇ ਆਰਡਰ ਆ ਜਾਣਗੇ, ਫੇਰ ਨਾ ਕੱਲ ਨੂੰ ਉੱਥੇ ਦੋਸ਼ ਦਿਓ ਸਾਨੂੰ ਵੀ ਅਸੀਂ ਤਾਂ ਤੁਹਾਨੂੰ ਕਹਿਣ ਵਾਸਤੇ ਆਏ ਹੋਗੇ।
ਚੱਲ
ਆਪਦਾ ਜਾ ਕੇ ਉੱਥੇ ਵੱਧ ਘੱਟ ਕਰਕੇ ਆਪਦਾ ਨਿਬੇੜ ਲਓ।
ਚਲੋ ਮੈਨੇਜਰ ਨਾਲ ਗੱਲ ਕਰਾਂਗੇ ਅਸੀਂ ਫਿਰ ਵੀ ਐ।
ਮੈਨੇਜਰ ਵਕਾਲ ਸਿੰਘ ਜੀ, ਮੈਂ ਮੈਨੇਜਰ ਨਵੇਂ ਆਏ ਹੋਏ ਆ ਅਸੀਂ ਹੁਣ।
ਅੱਛਾ, ਤੇ ਮੈਨੇਜਰ ਜੀ ਐ ਕਿਵੇਂ ਹੋ ਗਿਆ, ਇੰਨਾ ਵਿਆਜ ਕਿਵੇਂ ਲੱਗ ਗਿਆ?
ਹਾਂਜੀ, ਦੇਖੋ ਜੀ, ਸਾਡੇ ਤਾਂ ਨਵੇਂ ਆਏ ਆ, ਅਸੀਂ ਤਾਂ ਚੈਕਿੰਗ ਤੇ ਆਏ ਹੋਏ ਸੀ ਉਰੇ, ਜਦੋਂ ਦੇਖਿਆ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਪਈਆਂ। ਦਸ ਲੱਖ ਦਾ ਲੋਨ ਹੈਗਾ ਤੁਹਾਡਾ ਤੇ ਕਿਸ਼ਤਾਂ ਤੁਸੀਂ ਦੋ ਭਰੀਆਂ ਹੋਈਆਂ ਨੇਗੀਆਂ, ਮਾਰਚ ਚੌਵੀ ਦੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਤੁਹਾਡੇ ਸਿਰ।
ਉਹਦਾ ਤਾਂ ਤੁਸੀਂ ਕਹਿੰਦੇ ਵਿਆਜ ਬਹੁਤ ਘੱਟ ਲਾਵਾਂਗੇ, ਹੁਣ ਕਿਵੇਂ ਐ ਵਿਆਜ ਤੇ ਵਿਆਜ ਲਾਤਾ?
ਵਿਆਜ ਵਿਆਜ ਔਕਾਤ ਸਿੰਘ ਜੀ, ਜਦੋਂ ਆਪਾਂ ਪ੍ਰੋਪਰ ਕਿਸ਼ਤਾਂ ਭਰਦੇ ਰਹਿੰਦੇ ਉਦੋਂ ਵਿਆਜ ਨਹੀਂ ਪੈਂਦਾ, ਜਦੋਂ ਕਿਸ਼ਤ ਹੀ ਸਿਰ ਟੁੱਟ ਗਈਆਂ ਉਦੋਂ ਵਿਆਜ ਤੇ ਵਿਆਜ ਤਾਂ ਪੈਣੀ ਪੈਣਾ ਸਾਨੂੰ।
ਉਹ ਭਾਈ ਸਾਨੂੰ ਕਿਹੜਾ ਫਿਰ ਕੋਈ ਉਹ ਦਿੰਦੇ ਹੋ, ਕੋਈ ਰਸੀਦ ਦਿੰਦੇ ਹੋਗੇ? ਦੋ ਵਾਰਾਂ ਮੁੰਡਾ ਕਿਸ਼ਤ ਭਰਿਆ ਆ, ਉਹਦੀ ਰਸੀਦ ਨਹੀਂ ਮਿਲੀ ਸਾਨੂੰ।
ਰਸੀਦ ਤੁਸੀਂ ਜੀ ਇਹ ਗੱਲ ਤਾਂ ਜਾ ਕੇ ਉੱਥੇ ਬੈਂਕ 'ਚ ਆ ਜਾਓ, ਬੈਂਕ 'ਚ ਜਾ ਕੇ ਤੁਹਾਨੂੰ ਸਾਰੀਆਂ ਰਸੀਦਾਂ ਕੱਢ ਕੇ ਦੇ ਦਿਆਂਗੇ ਜਿੰਨੀਆਂ ਤੁਸੀਂ ਭਰੀਆਂ ਨੇਗੀਆਂ।
ਸਾਰਾ ਕੁਝ ਭਰੀ ਬੈਠੇ ਆ ਭਾਈ, ਥੋੜੇ ਮੋਟੇ ਰਹਿੰਦੇ ਨੇ ਸਾਡੇ ਤਾਂ ਪੈਸੇ।
ਦੇਖੋ ਜੀ, ਸਾਡਾ ਕੰਮ ਤਾਂ ਤੁਹਾਨੂੰ ਕਹਿਣਾ ਸੀਗਾ, ਅਸੀਂ ਤਾਂ ਤੁਹਾਨੂੰ ਕਹਿਣ ਆ ਗਏ, ਤੁਹਾਡੇ ਕੁਰਕੀ ਦੇ ਆਰਡਰ ਨਿਕਲੇ ਪਏ ਨੇਗੇ, ਫੇਰ ਨਾ ਕੱਲ ਨੂੰ ਸਾਨੂੰ ਜਾ ਕੇ ਕਿਹੋ।
ਐ ਕੁਰਕੀ ਕਿਵੇਂ ਕਰ ਦੋਗੇ ਤੁਸੀਂ? ਕਰਕੇ ਦਿਖਾ ਦਿਓ ਕੁਰਕੀ, ਦੇਖੂੰਗਾ ਮੈਂ ਤੁਹਾਨੂੰ।
ਚਲੋ ਠੀਕ ਹੈ ਜੀ। ਔਕਾਤ ਸਿੰਘ ਜੀ, ਹੁਣ ਤਾਂ ਗੱਲ ਇਹ ਸਮਝਦੇ ਨਹੀਂ ਹੈਗੇ ਮੇਰੀ, ਜਦੋਂ ਸਾਰਾ ਦੇਣ ਲੈਣ ਦਾ ਬੰਦ ਹੋ ਗਿਆ ਨਾ ਬੈਂਕ ਵੱਲੋਂ, ਉਹਨਾਂ ਨੂੰ ਫੇਰ ਪਤਾ ਲੱਗੂਗਾ। ਸਾਡੀ ਤਾਂ ਅੱਜ ਗੱਲ ਸੁਣਦੇ ਨਹੀਂ ਹੈਗੇ।
ਇੱਥੇ ਬੋਲੂੰਗਾ ਖੜ ਕੇ ਮੈਂ।
ਹਾਂ ਪੁੱਤ, ਹੋ
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਬਾਪੂ।
ਠੀਕ ਆ ਰਾਣੋ ਮਾਣੋ?
ਫੇਰ ਸਤਿ ਸ੍ਰੀ ਅਕਾਲ।
ਹਾਂ ਠੀਕ ਆ।
ਰੁਕਦਾ ਮਸ਼ੀਨ।
ਕਰ ਜਾ। ਚੱਲ।
ਸਟਾਰਟ।
ਨਹੀਂ।
ਠੀਕ ਆ, ਐਂ ਤਾਂ ਹੁੰਦਾ
ਹੋਰ ਕਹਿੰਦਾ।
ਇੱਧਰ ਮੈਂ
ਫਿਰ ਫਿਰ ਉਹ ਤੋਂ ਬਾਅਦ ਫਿਰ ਉਹ ਜਦੋਂ ਜਦੋਂ ਸਾਰੇ ਕਲਾਸ
ਪਹਿਲਾਂ ਪਹਿਲਾਂ ਥੋੜੀ ਰੁੱਗ ਧਰਨਾਗਾ, ਇਹ ਕਹਿੰਦਾ ਰੁੱਗ ਪਹਿਲਾਂ ਧਰ।
ਗੱਲ ਤਾਂ ਨਾ ਇੱਥੇ ਇੱਥੇ ਇਹਨੂੰ ਐ ਕਰ ਲੱਗ ਜੀ, ਨਾਲ ਇਧਰ ਐ ਸੋਚੀ ਖੜਾ, ਉਸ ਤੋਂ ਬਾਅਦ ਮਸ਼ੀਨ।
ਬਾਪੂ।
ਬਾਪੂ।
ਸਤਿ ਸ੍ਰੀ ਅਕਾਲ ਬਾਪੂ।
ਪਛਾਣਿਆ ਨੀ ਪੁੱਤ, ਕੌਣ ਆ?
ਹੁਣ ਤਾਂ ਕਹਿ ਕੇ
ਉੱਥੇ ਤੂੰ ਹੱਥ ਧਰ ਕੇ ਖੜ ਜੀ।
ਯਾਰ, ਕਨਫਿਊਜ਼ ਨਾ ਕਰੋ, ਕੋਈ ਨਹੀਂ, ਮਾਪੀ ਕਰੂੰਗਾ ਸੀਨ, ਮਾਪੀ ਕਰੂੰਗਾ, ਠੀਕ ਹੈ ਨਾ? ਹੋਰ ਕਨਫਿਊਜ਼ ਨਾ ਕਰੋ।
ਆ ਜਾਊਗਾ ਫਿਰ ਮੂੰਹ ਉਧਰ ਮੂੰਹ ਆ ਜਾਊਗਾ ਵਧੀਆ ਫਿੱਟ।
ਇਧਰ। ਇਧਰੋਂ ਹੈ।
ਇੱਥੇ ਆ।
ਹਾਂ, ਮੈਂ ਤਾਂ ਜੋ ਕਰੂੰ ਐ ਧਰ ਦੋ।
ਕਿਤੇ ਟੋਕਾ ਕਰਦਾ, ਕਿਤੇ ਗੋਹਾ ਸੁੱਟਦਾ।
ਕੋਈ ਨਹੀਂ, ਤੇਰੀ ਵਾਰੀ ਵੀ ਆਊ, ਲਿਆ।
ਮੈਂ।